ਆ ਪੁੱਤ ਨਹੀਂ ਲੱਭਣਾ। ਇਹ 10 ਦਿਨ ਹੋ ਗਏ, ਮੇਰੇ ਪੁੱਤ ਨੂੰ ਮੈਸੇਜ ਕਰੋ। ਆਏ ਬੇਬੀ, ਮੈਸੇਜ ਕਰ ਪੁੱਤ, ਮੇਰੇ ਪੁੱਤ ਨੂੰ ਮੈਸੇਜ ਕਰ। ਮੈਨੂੰ ਕਹਿੰਦਾ, ਮੰਮੀ ਮੈਂ ਠੀਕ ਠਾਕ ਹਾਂ, ਮੰਮੀ ਮੈਂ ਠੀਕ ਠਾਕ ਹਾਂ। ਹੋਰ ਮੈਨੂੰ ਕੁਛ ਨਹੀਂ ਬੋਲਿਆ। ਫਿਰ ਹੁਣ ਫੋਨ ਕੱਟ ਛੜਿਆ। ਦੋ ਤਿੰਨ ਗੱਲਾਂ ਕੀਤੀਆਂ ਮੇਰੇ ਨਾਲ ਬੱਚੇ ਮੇਰੇ ਨੇ। ਕਹਿੰਦਾ, ਬਾਅਦ ਚ ਮੈਂ ਲਾਨਾ ਆ ਫੋਨ ਮੰਮੀ। ਮੈਂ ਕਿਹਾ, ਠੀਕ ਆ ਪੁੱਤ। ਫਿਰ ਨੀ ਗੱਲ ਮੇਰੀ ਹੋਈ, ਪਰਸੋਂ ਸ਼ਾਮੀ ਗੱਲ ਹੋਈ ਮੇਰੀ।
ਕੀ ਤਿਆਰੀਆਂ, ਘਰ ਬਣਾਉਣ ਦੀ ਤਿਆਰੀਆਂ ਕਰ ਰਿਹਾ ਸੀ?
ਹਾਂ, ਤਿਆਰੀਆਂ ਬਣਾਉਣ ਦੇ, ਘਰ ਬਣਾਉਣ ਦੀਆਂ। ਕਹਿੰਦਾ, ਮੰਮੀ ਮੈਂ ਬਰਸਾਤ ਤੋਂ ਬਾਅਦ ਚ ਆਉਣਾ ਮੈਂ, ਤੁਸੀਂ ਮਿਸਤਰੀ ਲੱਭ ਲਓ। ਮਿਸਤਰੀ ਵੀ ਲੱਭ ਲਿਆ ਕੱਲ ਅਸੀਂ, ਮਿਸਤਰੀ ਵੀ ਲੱਭ ਲਿਆ ਕੱਲ ਅਸੀਂ।
ਇੱਥੋਂ ਪਠਾਨਕੋਟ ਤੋਂ ਜਵਾਨ ਆਏ ਸੀ ਤੇ ਉਹਨਾਂ ਆਣ ਕੇ ਤੇ ਪੁੱਛਿਆ ਸ਼ੇਰ ਸਿੰਘ ਦਾ ਘਰ ਕਿਹੜਾ? ਤੇ ਮੈਂ ਉਹਨਾਂ ਨੂੰ ਪੁੱਛਣਾ ਵੀ ਗੱਲ ਵੀ ਮੈਂ ਉਹਨਾਂ ਨੂੰ ਦੋ ਵਾਰ, ਦੋ ਚਾਰ ਵਾਰੀ ਪੁੱਛਿਆ, ਮੈਂ ਕਿਹਾ ਭਾਜੀ ਆਏ ਕਿਹੜੇ ਪਿੰਡੋਂ? ਉਹਨਾਂ ਇੰਨੀ ਗੱਲ ਨਹੀਂ ਦੱਸੀ ਉਹਨਾਂ ਤੇ ਮੈਨੂੰ ਬਾਹਰ ਲੈ ਕੇ ਚੱਲ ਗਏ ਤੇ ਦੂਜੇ ਜਵਾਨ ਨੂੰ ਆਂਦਾ ਵੀ ਇਹਨੂੰ ਮਾਈ ਨੂੰ ਮੰਮੀ ਦੇ ਲਾਗੇ ਖਲੋ ਜਾ, ਇਹ ਡਿੱਗ ਨਾ ਪਏ। ਤੇ ਬਾਹਰ ਖੜ ਕੇ ਤੇ ਫਿਰ ਉਹਨਾਂ ਮੈਨੂੰ ਦੱਸਿਆ ਵੀ ਏਦਾਂ ਦਾ ਪੱਥਰ ਡਿੱਗ ਪਿਆ ਤੇ ਪਹਿਲੇ ਆਂਦੇ ਹੋਸਪਿਟਲ ਖੜਿਆ ਤੇ ਫਿਰ ਦੂਜਾ ਆਂਦਾ ਵੀ ਨਹੀਂ, ਮੈਂ ਡੈਡੀ ਨੂੰ ਪੂਰੀ ਗੱਲ ਸਹੀ ਗੱਲ ਦੱਸੋ। ਉਹਨਾਂ ਦੱਸਿਆ ਵੀ ਏਦਾਂ ਦਾ ਉਹ ਤੇ ਗੱਲ ਕੀ ਉੱਥੇ ਡੈੱਡ ਹੋ ਗਏ ਨਾ ਤੇ ਇੱਕ ਦੂਜਾ ਜਵਾਨ ਹੋਰ ਵੀ ਡੈੱਡ ਹੋ ਗਿਆ ਤੇ ਜਿਹੜੇ ਦੂਜਾ ਮਗਰ ਸੀ ਉਹਨਾਂ ਨੂੰ ਹੋਸਪਿਟਲ ਖੜਿਆ ਉਹਨਾਂ ਨੇ ਤੇ ਉਹਨਾਂ ਦੀਆਂ ਲੱਤਾਂ ਟੁੱਟ ਗਈਆਂ ਮਗਰਲਿਆਂ ਦੀਆਂ।
ਕਦੋਂ ਦਲਜੀਤ ਘਰੋਂ ਛੁੱਟੀ ਕੱਟ ਕੇ ਕਦੋਂ ਗਿਆ ਸੀ ਉਹ?
ਇਹਨੂੰ 3 ਮਹੀਨੇ ਹੋ ਗਏ ਨਾ, ਵਿੱਚੋਂ 4 ਤਰੀਕ ਨੂੰ ਗਿਆ ਤੇ 3 ਮਹੀਨੇ ਆ, 4 ਤਰੀਕ ਨੂੰ 3 ਮਹੀਨੇ ਪੂਰੇ ਹੋ ਜਾਣੇ।
ਆਖਰੀ ਵਾਰ ਕਦੋਂ ਤੁਹਾਡੀ ਗੱਲ ਹੋਈ ਦਲਜੀਤ ਨਾਲ?
ਮੇਰੇ ਨਾਲ 4-5 ਦਿਨ ਉਦੋਂ ਗੱਲ ਹੋਈ, ਮੰਮੀ ਆਪਣੀ ਨਾਲ ਪਰਸੋਂ ਗੱਲ ਹੋਈ ਹੈ।
ਘਰ ਬਣਾਉਣ ਦੀ ਤਿਆਰੀਆਂ ਵੀ ਚੱਲ ਰਹੀਆਂ ਸੀ?
ਆ ਘਰ ਮੈਂ ਬਣਾਉਣ ਦੀ ਤਿਆਰੀਆਂ 'ਚ ਆਂਦਾ ਇਹ ਮਿਸਤਰੀ ਡੈਡੀ ਲੱਭ ਫੜੋ ਤੇ ਮੈਂ ਕਿਹਾ ਮਿਸਤਰੀ ਲੱਭ ਲਾਂਗੇ ਤੇ ਮਿਸਤਰੀ ਲੱਭਿਆ ਹੈ ਤੇ ਉਹਨੂੰ ਮੈਂ ਕਿਹਾ ਵੀ ਕੱਲ੍ਹ ਉਹਨੂੰ ਮੈਂ ਕਿਹਾ ਵੀ ਇਹਦਾ ਆਪਣਾ ਫੋਨ ਤੇਰੇ ਤੋਂ ਬੈਲ ਮਾਰਨਾ ਉਹਨੂੰ। ਤੇ ਇਹ ਫਿਰ ਮੈਂ ਕੱਲ੍ਹ ਕੁੜੀ ਵੱਡੀ ਆਈ ਤੇ ਉਹਨੂੰ ਆਖਿਆ, ਮੈਂ ਕਿਹਾ ਵੀ ਉਹਦਾ ਮੈਂ ਨੰਬਰ ਲਿਆਂਦਾ ਤੇ ਇਹ ਉਹਨੂੰ ਸੈਂਡ ਕਰਦੀ। ਉਹ ਕਹਿੰਦੀ ਵੀ ਕਰ ਦਾਂਗੇ ਤੇ ਉਹਨਾਂ ਚਿਰ ਨੂੰ ਵਜੇ ਕੁੜੀ ਨੇ ਘਰੇ ਹੀ ਹੈ, ਜੇ ਜਾਣਾ ਸੀ ਤੇ ਉਹਨਾਂ ਚਿਰ ਨੂੰ ਗੱਲ ਕੀ ਫੇਰ ਭਾਣਾ ਵਰਤ ਗਿਆ ਜਿਹੜੇ ਉਹਨਾਂ ਆਣ ਕੇ ਆਖ ਦਿੱਤਾ ਤੇ ਫਿਰ ਤੇ ਸੁੱਧ ਬੁੱਧ ਕੋਈ ਨਹੀਂ ਰਹੀ, ਨਾ ਤੇ ਉਹਦਾ ਨਾ ਤੇ ਲੱਕ ਉੱਟੇ ਕਰਦਾ, ਨਾ ਲੱਤਾਂ ਚੱਲੇ ਕਰਦੀਆਂ।